सा साद, परिवार आ सकता प्लीज आई एम रिक्वेस्टिंग यू प्लीज वी आर कोपरेटिंग मिनट जस्ट वन मिनट जी वी आर टोटली कॉपरेटिंग विद यू प्लीज कोपरेट विथ मी आई एम रिक्वेस्टिंग यू दिस को ਇਹ ਤੱਕ ਪਲੀਜ਼ ਆਪਾਂ ਨਾ ਇੱਕ ਵਾਰੀ ਠੀਕ ਹੈ ਸੋ Let my people let my people come ਪਲੀਜ਼ ਆਉ ਬਾਜੀ ਬਾਜੀ ਪਲੀਜ਼ ਆਲਮ ਸਾਹਿਬ ਮੈਂ ਵਾਦਾ ਜਣਾ ਕਲੀਅਰ ਨਹੀਂ ਹੋਣਾ ਤੁਹਾਨੂੰ ਦੱਸ ਦਈਏ ਕਲੀਅਰ ਨਹੀਂ ਹੋਣਾ ਵਾਦਾ ਜਣਾ ਵਾ ਸੰਗਤ ਹੋ ਰਹੀ ਹੁੰਦੀ ਜੀ ਪਲੀਜ਼ ਕੋਪਰੇਟ ਨਾ ਸੰਗਤ ਹੋ ਰਹੀ ਹੁੰਦੀ ਕਾਲ ਹੋ ਗਈ ਜੀ ਇਹ ਤੇ ਨਾ ਸਰ ਇੱਕ ਮਿੰਟ ਮੈਨੂੰ ਇੱਧਰ ਦੇਖ ਜੀ ਮੈਂ ਤੁਹਾਨੂੰ ਬਾਰ-ਬਾਰ ਬੀਤੀ ਸਾਰੇ ਬਰਜਾਂ ਦੀ ਅਰਤੀ ਖਾਣੇ ਇੱਕ ਜਾਨ ਨੂੰ ਦੇਵੋ ਦੋ ਇੱਕ ਨੂੰ ਸਾਰੇ ਨਮਾੜਦਾ ਹੀ ਹੈ ਮੈਡਮ ਕਿਦਾਂ ਨੂੰ ਲੈ ਜੀ ਪਰਸਨਲੀ ਕੋਈ ਗੱਲ ਕਰਨੀ ਆਲਮ ਸਾਹਿਬ ਕੋ ਪਰਸਨਲੀ ਗੱਲ ਕਰਨੀ ਆ ਲੈੰਦੋ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦੋ ਇਹਨਾਂ ਨੂੰ ਆ ਲੈੰਦੋ ਹਾਂ ਜੀ ਆਜੋ ਗੋਲਦੀ ਭਾਜੀ ਆਵੋ ਇਸ ਜ਼ਿਲ੍ਹਾ ਪ੍ਰਧਾਨ ਨੇ ਇਸ ਜ਼ਿਲ੍ਹਾ ਪ੍ਰਧਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚੀ ਨੂੰ ਆ ਲੈੰਦੋ ਅੰਦਰ ਆਓ ਜੀ

ਤੇ ਉਹ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਛ ਚੰਡੀਗੜ੍ਹ ਕੋਠੀ ਚ ਇਹੀ ਚੱਲ ਰਿਹਾ ਉੱਥੇ ਕੋਈ ਨਹੀਂ ਹੈ ਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ ਕੁਛ ਨਹੀਂ ਬਸ ਅੰਦਰ ਘਰ ਦੇ ਵੱੜ ਗਏ ਆ ਤੇ ਸਾਡ ਫਰੂਲਾ ਫਰਾਲੀ ਚੱਲਦੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ ਨਾ ਸਾਡੇ ਨਾਲ ਗੱਲ ਕਰ ਰਹੇ ਆ ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਆ ਉਹਨਾਂ ਨਾਲ ਗੱਲ ਕਰਨ ਨਾ ਕਰਨ ਦੀ ਕੋਈ ਫੌਨੀ ਚੁੱਕ ਰਿਆ ਕੋਈ ਫੋਨ ਨਾ ਜਾਂਚ ਕੀਤੀ ਇਹ ਕਿਹੜੇ ਬਾਬੇ ਜੈਸਾ ਯਾਰ ਕੀਤੀ ਦੀ ਕੋਈ ਅਸਤੀ ਤਾ ਉਹਨਾਂ ਨੇ ਕੋਈ ਡੀਏ ਦਾ ਕੀਤਾ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗਲਬਾਤ ਹੋਈ ਹੈ ਨਾ ਕੁਝ ਹੋਇਆ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ ਮਤਲਬ ਸਾਡੇ ਨਾਲ ਤਾਂ ਇਹ ਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਹੋਰ ਕਰੇ ਮੈਡਮ ਅਸੀਂ ਹੁਣ ਕੋਈ ਸੰਬੰਧੋਂ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਏ ਈਡੀਏ ਦੇ ਮਾਮਲੇਸ ਤਾਂ ਕੁਛ ਨਹੀਂ ਆ ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਸਾਰੇ ਪੰਜਾਬ ਦੇ ਸਾਹਮਣੇ ਆ ਜਿਹੜਾ ਕੁਝ ਹੋਇਆ ਹੈ ਜਿਹੜਾ ਕੁਝ ਹੋਇਆ ਹੈ ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹਨ ਕਿੰਨੀ ਬਾਰੀ ਪਰਮਾਰ ਸਾਹਿਬ ਨੂੰ ਬਦਲੇ ਉਸ ਤੋਂ ਪਹਿਲਾਂ ਬਦਲੇ ਕਿੰਨੇ ਅਫਸਰ ਬਦਲੇ ਸਾਰਿਆਂ ਨੂੰ ਪਤਾ ਹੈ ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੋ ਰਿਹਾ ਅਸੀਂ ਲੜਾਈ ਲੜੀ ਹੈ ਅਸੀਂ ਲੜਾਈ ਲੜਾਂਗੇ ਅਸੀਂ ਲੜਾਈ ਲੜਦੇ ਰਵਾਂਗੇ ਜਿਹੜੇ ਮਜੀਠੇ ਦੇ ਲੋਗ ਹੈ ਉਸ ਸਾਡੇ ਨਾਲ ਖੜੇ ਸੀ ਖੜੇ ਆ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਤਨਵਾਦ ਕਰਦੇ ਆ ਤੇ ਕਰਦੇ ਰਵਾਂਗੇ ਸਾਰੇ ਇੱਥੇ ਨੇ ਹਾਂਜੀ ਤੱਕ ਮੁਕੀ ਦੀ ਕੀਤੀ ਗਈ ਹੈ ਜੀ ਉਹ ਤੱਕ ਨਾਲ ਅੰਦਰ ਬੜੇ ਆ ਜਿਹੜੇ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ ਸਾਨੂੰ ਪਤਾ ਨਹੀਂ ਅਚਾਨਕ ਫੋਰਾ ਤੋਂ ਬ੍ਰੀਕ ਕਰ ਦਿੱਤੀ ਹੋਇਆ ਕਿ ਚੱਲ ਕਿੰਨੇ ਵਜੇ ਦਾ ਸਮਾਂ ਸੀ ਕਿੰਨੇ ਕੁ ਹੋ ਗਿਆ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਜੀ ਥੋੜਾ ਲੈ ਕੇ ਗਏ ਤੁਹਾਨੂੰ ਕੀ ਦੱਸਾਂ ਬਾਬੇ ਇੱਥੇ ਰਿਚੇ ਗਏ ਨੇ ਹੋਰ ਕੀ ਹੋ ਰਿਹਾ ਹੈ ਲਾ ਕੇ ਗਏ ਅ ਗ੍ਰੀਨ ਕੌਂਸਲ ਮੀਟਿੰਗ ਆ ਜੋ ਕਾਫੀ